ਬੱਦਲ ਚੈੱਕ ਕਰੋ ਤੁਸੀਂ, ਪੂਰਾ ਬੱਦਲ ਚੜਿਆ ਅੱਜ ਤਾਂ। ਬਾਕੀ ਅੱਲਾ ਖੈਰ ਕਰੇ। ਚਲੋ ਚਲੋ, ਲੋਏ ਲੋਏ, ਹੌਲੀ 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 ਹੌਲੀ, ਰਮ ਕੇ ਰਮ ਕੇ ਹੈ ਚਾਚਾ।
ਚੁੱਪ ਕਰ।
ਕੀ ਹੋਇਆ? ਓਏ ਵਾਹ
ਇੱਧਰ ਲੈ ਆਓ।
ਯਾਰ, ਮਲਾਇਆ ਚਾੜ ਦੇ, ਚਾੜ ਆਇਆ ਚਾੜ। ਆ ਮੈਂ ਵਲੋਗ ਦੇ ਆਰੇ ਲੱਗਾ ਸਾਂ ਭਰਾ।
ਪਿੰਡ ਥਾਂ ਤੇ ਅੱਲਾ ਦੇ ਬੰਦਿਆ ਸੌ ਦੇ ਵਿੱਚੋਂ ਵੀਹ ਪਰਸੈਂਟ ਮਰੀਜ਼ ਹੋਸਣ, ਅੱਸੀ ਪਰਸੈਂਟ ਬਚੇ ਹੋਸਣ।
ਹੂੰ।
ਕਿਉਂ? ਉਹਨਾਂ ਕੱਚੀ ਪੱਕੀ ਸਬਜ਼ੀ ਨੇਰੇ ਸਵੇਰੇ ਵੇਲੇ ਕੁਵੇਲੇ ਭੱਜਿਆ ਵਤਨਾ, ਗਿੱਲਾ ਸੁੱਕਾ ਖਾਣਿਆ ਵਤਨਾ, ਇਹਦੇ ਨਾਲ ਬਿਮਾਰੀ ਨਹੀਂ ਚਿੰਬੜਦੀ।
ਹਾਂ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਹੈ। ਜੀ ਨੂੰ ਆਖਦੇ ਹਾਂ, ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਲਓ ਜੀ, ਚੱਲੇ ਹਾਂ ਅਸੀਂ ਜਨਾਬ ਤੂੜੀ ਲੈਣ ਤੇ ਹੌਲੀ ਹੌਲੀ ਤੇ ਰਮਕੇ ਰਮਕੇ।
ਆਹ ਸਾਡਾ ਚਾਚਾ ਖਿਲਾ ਵੀ ਨਾਲ ਹੈ।
ਹਾਂਜੀ, ਆ ਵੇਖ ਚਿੱਕੜ ਹੋਇਆ ਪਿਆ ਤੇ ਬੱਦਲ ਚੈੱਕ ਕਰੋ ਜਨਾਬ, ਅੱਜ ਬਾਰਿਸ਼ ਤੇ ਫੌਜਾਂ ਆਪਣੇ ਮਗਰ ਨੇ ਸਾਰੀਆਂ। ਵੇਖੋ ਜੀ, ਪੱਲੀਆਂ ਪੁਲੀਆਂ ਲੈ ਕੇ ਆ ਗਈਆਂ।
ਆ ਵੇਖੀ, ਸਾਡਾ ਲੋਕਰ ਵੀ ਬੜਾ ਮਹਿੰਗਾ ਹੈ।
ਹਾਂਜੀ।
ਅਸੀਂ ਦੇਖਦੇ ਹਾਂ ਸਾਡੀ ਤੇ ਖੈਰ ਹੈ, ਕਿਉਂ ਬਈ?
ਹਾਂ ਹਾਂ। ਤੇ ਹੋਰ
ਲੱਭਦੀ ਉਹ ਕਿ
ਲੱਭੇਗੀ, ਅੱਲਾ ਖੈਰ ਕਰੀ, ਦੋ ਤਿੰਨ ਮਹੀਨੇ।
ਲੈ ਵੀ ਕਾਕਾ, ਅੱਜ ਨਾ ਇੰਡੀਆ ਵਾਲੇ ਬਾਰਡਰ ਨੂੰ ਹੋ ਕੇ ਆਪਾਂ ਆਉਣਾ ਹੈ।
ਹਾਂਜੀ।
ਆ ਬਚੀ ਬਚੀ, ਸਿੱਧਾ ਇਦੋਂ ਨਹੀਂ ਆਉਣਾ, ਐਵੇਂ ਲੱਤ ਬਰਾਵਣੀ ਆਪਾਂ ਉਹ ਖਾਲੇ ਖਾ ਲਾਂਗੇ।
ਕਿਉਂ ਕਿਉਂ? ਖਾਲੇ ਖਾਲੇ ਆਵਾਂਗੇ ਸਿੱਧਾ ਸਿੱਧਾ ਹੀ ਭਾਈ।
ਅੱਲਾ ਸੋਹਣਿਆ, ਤੂੰ ਚੰਗਾ ਕੰਮ ਕੀਤੀ ਖਾਣਾ, ਐਵੇਂ ਗਰੀਬ ਨੂੰ ਖੋਰੀ ਜਾਂਦਾ, ਤੂੰ ਗਰੀਬ ਮਸੱਲੀ ਖੋਰੀ, ਹਾਂ,
ਉਹ ਮਾਲਕ ਜੋ ਮਰਜ਼ੀ ਕਰ ਸਕੇ ਭਾਈ।
ਮਸੱਲੀਆਂ ਨੂੰ ਖੋਰੀ ਜਾਂਦਾ ਵੀ ਤੂੰ ਜ਼ਿਮੀਂਦਾਰਾਂ ਲੈ ਜਾ। ਨਾਜ਼ੁਕ ਜੇ ਸੀ ਇਹਦੇ।
ਵੈਸੇ ਆਕਿਆ ਮਸੱਲੀ ਵੈਸੇ ਨਾਜ਼ੁਕ ਹੁੰਦੇ ਨੇ ਸਾਰੇ ਹੀ।
ਤੇ ਹਾਂ, ਇਹ ਨਾਜ਼ੁਕ ਅਸੀਂ ਤੁਹਾਡੇ ਤਰ੍ਹਾਂ ਅਮਗੀਲੇ।
ਹਾਂ। ਲਓ ਜਨਾਬ, ਚੱਲਦੇ ਹਾਂ ਤੂੜੀ ਤੇ ਤੜਦੇ ਹੈਂ। ਲਓ ਜੀ, ਤੂੜੀ ਚੁਕਵਾ ਤੀ ਇੱਕ ਬੰਦੇ ਨੂੰ ਤਾਂ ਉਹ ਤਾਂ ਲੈ ਕੇ ਜਾਂਦੇ ਆ। ਆਪਾਂ ਹੁਣ ਚੁਕਵਾਉਂਦੇ ਆ ਚਾਚੇ ਹੋਣਾਂ ਨੂੰ ਕਿਉਂਕਿ ਉਹ ਲੱਗੇ ਨੇ। ਤੇ ਇੱਧਰ ਜਨਾਬ ਬੱਦਲ ਚੈੱਕ ਕਰੋ ਤੁਸੀਂ, ਪੂਰਾ ਬੱਦਲ ਚੜਿਆ ਅੱਜ ਤਾਂ। ਬਾਕੀ ਅੱਲਾ ਖੈਰ ਕਰੇ। ਕਣਕਾਂ ਜਿਹੜੀਆਂ ਨਾ, ਕਣਕਾਂ ਆਪਣੀਆਂ ਪੱਕੀਆਂ ਹੋਈਆਂ ਨੇ, ਅੱਲਾ ਖੈਰ ਕਰੇ, ਅੱਲਾ ਪਾਕ ਵਾਲਾ ਟਾਲਾ ਹੀ ਕਰੇ। ਕਿਉਂਕਿ ਕਹਿੰਦੇ ਆ ਸਿਆਣੇ ਕਿ ਇਸ ਇਸ ਜਿਹੜਾ ਮੌਸਮ ਹੁਣ ਕਣਕਾਂ ਜਾਂਦੇ ਆ, ਇਹਦੇ 'ਚ ਸੋਨੇ ਦੀ ਵੀ ਜਿਹੜੀ ਕਣੀ ਆ ਨਾ, ਉਹ ਵੀ ਨਹੀਂ ਮਾਣ ਜ਼ਿਮੀਂਦਾਰਾਂ ਨੂੰ। ਤੇ ਮਾਸ਼ਾਅੱਲਾ ਪੂਰਾ ਤਾਂ ਆਪਣਾ ਕਣਕਾਂ ਤੇ ਵੇਖੋ ਨਾ, ਬੜੀ ਸੋਹਣੀਆਂ ਪੱਕ ਗਈਆਂ ਨੇ ਮਾਸ਼ਾਅੱਲਾ, ਦਾਣਾ ਵੀ ਬੜਾ ਸੋਹਣਾ। ਤੇ ਚੱਲਦੇ ਆ ਚਾਚੇ ਹੋਰਾਂ ਨੂੰ ਚੁਕਾਉਂਦੇ ਤੂੜੀ। ਚਲੋ ਚਲੋ, ਲੋਏ ਲੋਏ, ਹੌਲੀ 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 ਹੌਲੀ, ਰਮ ਕੇ ਰਮ ਕੇ ਹੈ ਚਾਚਾ।
ਚੁੱਪ ਕਰ।
ਕੀ ਹੋਇਆ?
ਇੱਕ ਬਲੋਕ ਬਣਾਉਣ ਲੱਗ ਪਉਂਦਾ, ਸਾਨੂੰ ਉਹਦੀ ਸ਼ਰਮ ਆਉਂਦੀ।
ਕਿਉਂ?
ਸ਼ਰਮ ਵਾਲੀ ਗੱਲ ਇਹ ਵੀ ਜੇ ਡਿੱਗ ਪਈ ਹੈ ਬਲੋਕ ਦੇ ਵਿੱਚ ਤੇ ਅਗਲੇ ਆਖਣਾ ਸਾਹ ਨੇ ਨਹੀਂ ਚੰਗੇ ਆ।
ਵੈਸੇ ਚਾਚਾ ਇੰਜ ਲੱਗਦਾ ਜਿਵੇਂ ਸ਼ਾਮ ਹੋ ਗਈ।
ਸ਼ਾਮ ਹੋ ਗਈ, ਤੇਰੇ ਵਾਸਤੇ ਸਮਝਿਆ ਇਸ਼ਾ ਹੋ ਗਈ ਜੀ।
ਲਓ ਜੀ, ਇਧਰ ਪੱਠੇ ਅਸੀਂ ਪਾਤੇ ਨੇ, ਉੱਤੋਂ ਬਾਰਿਸ਼ ਵੀ ਜੁੜ ਪਈ ਆ। ਬਾਰਿਸ਼ ਵਾਹਵਾ ਹੀ ਜੁੜ ਪਈ ਆ ਜੀ। ਕਦੀ ਰੁਕ ਜਾਂਦੀ ਆ ਤੇ ਕਦੀ ਫਿਰ ਆ ਜਾਂਦੀ ਆ। ਪੱਠੇ ਪਾਤੇ ਨੇ, ਹੁਣ ਇਹ ਖਾਣਗੀਆਂ ਤੇ ਮੁੜ ਕੇ ਇੱਕ ਬਾਰਾਂ ਵਜੇ ਜਿਹਨੂੰ ਪਾਣੀ ਪੂਣੀ ਡਾਵਾਂਗੇ। ਲਓ ਜੀ, ਟਾਈਮ ਹੋ ਗਿਆ, ਹੁਣ ਪਾਣੀ ਪੂਣੀ ਡਾਉਣ ਨੇ ਡੰਗਰਾਂ ਨੂੰ। ਮੌਸਮ ਹੋ ਗਿਆ ਸਾਫ਼, ਧੁੱਪ ਨਿਕਲ ਆਈ ਤੇ ਪੱਠੇ ਪੁੱਠੇ ਪਾਉਣੇ ਆ ਮਾਲ ਡੰਗਰ ਨੂੰ ਪਾਣੀ ਡਾਹ ਕੇ ਤੇ ਮੁੜ ਕੇ ਮਿਲਦੇ ਆ ਆਪਾਂ ਚਵਾਈ ਤੇ। ਤੇ ਕਰਨੇ ਆ ਆਪਾਂ ਚਵਾਈ। ਇਹ ਵੀ ਜਰਾ ਨਹਾ ਲੈਣ ਦਸ ਮਿੰਟ। ਹੁਣ ਨਾ ਪਾਣੀ ਠੰਡਾ ਹੈਗਾ, ਮੌਸਮ ਵੀ ਠੰਡਾ ਹੈਗਾ ਥੋੜ੍ਹਾ ਜਿਹਾ, ਤੇ ਇਹਨਾਂ ਨੂੰ ਨਾ ਪੰਜ ਛੇ ਮਿੰਟ ਪਾ ਕੇ ਤੇ ਲੈ ਕੇ ਚੱਲਦੇ ਆ। ਲਓ ਜੀ, ਸਾਡਾ ਟਾਈਮ ਹੋ ਗਿਆ ਚਵਾਈ ਦਾ ਤੇ ਹੁਣ ਬੰਨਣ ਲੱਗੇ ਆ ਡੰਗਰ ਪਿੱਛੇ। ਚੱਲ ਵੀ ਚਾਚਾ, ਲਾਈਏ ਚਵਾਈ, ਦੁੱਧ ਵੀ ਆਉਣ ਵਾਲਾ ਆਪਣਾ। ਚਲੋ ਚਲੋ ਚਲੋ। ਆਹੋ, ਤੂੰ ਸਿਗਰਟ ਪੀ ਲਿਆ ਕਰ ਪਹਿਲੇ ਜਾਂਦੇ।
ਟਿਕਟ ਤਾਂ ਹੁਣ
ਆਹੋ, ਚੱਲ ਅਗਾਂਹ ਚਲੀਏ ਜੇ, ਚਲੀਏ, ਮਿੰਟ ਮਾਰ।
ਖੁਸ਼ ਰਹਿ, ਸਲਾਮਤ ਜਿੱਥੇ ਵੀ ਰਹੇ, ਪਰ ਰਹਿ ਆਪਣੇ ਖਰਚੇ ਤੇ।
ਪਰਚੀ ਦਸ ਹਜ਼ਾਰ ਅਜੇ।
ਥੋੜਾ ਪਾਣੀ ਲਿਆ। ਗਰਮੀ ਆਂਦੀ ਇੱਥੇ ਭੰਡ ਤੇ।
ਨਹੀਂ ਤੇ ਪਰਚੀ ਬਣਾਈ ਨਹੀਂ ਹੂੰ, ਪਤਾ ਹੋਣਾ ਚਾਹੀਦਾ ਤੈਨੂੰ।
ਸਾਡੇ ਕੋਲ ਤਾਂ ਸਤਾਰਾਂ ਮਣ ਬਣਿਆ।
ਪੂਰਾ ਹੀ ਹੈ। ਸੋਲਾਂ ਮਣ ਤੇ ਉੱਤੇ ਹੈਗਾ ਈ ਤੇਰਾਂ ਗੜਵੀਆਂ। ਇੰਨਾ ਹੀ ਆ ਨਾ?
ਤੁਹਾਡੇ ਕੋਲ ਆ ਗਈ। ਮੇਰੇ ਫਰਕ ਹੈ, ਦੱਸੋ।
ਨਹੀਂ ਨਹੀਂ, ਫਰਕ ਹੋਣੀ ਯਾਰ, ਜਦੋਂ ਹੁੰਦਾ ਫਰਕ ਤੁਹਾਨੂੰ ਦੱਸਦੇ ਨਹੀਂ। ਕੱਲ ਕਿਹਦਾ ਵਿਆਹ ਸੀ?
ਬੰਦੀ ਬੜਾ
ਕਿਆ ਹੋਈ? ਹੂੰ।
ਇਹ ਜ਼ਬਾਨ ਦਾ ਤੂੰ ਏਡਾ ਕਿਤੇ ਰਹਿ ਗਿਆ। ਅੱਲਾ ਦੇ ਹੁਕਮ ਇਨਸ਼ਾਅੱਲਾ।
ਚੱਲ ਅੱਜ ਫਿਰ ਜੰਪ ਚੁਕਾ ਏ।
ਹਾਂ
ਐਂ ਕਰਕੇ
ਓਏ ਵਾਹ
ਨਿਕਲ ਗਈ ਤਰੋ ਉਧਰ ਉਧਰ ਵੇ ਉਹਨੂੰ ਪੁੱਛ।
ਇੱਧਰ ਲੈ ਆ, ਉਹ ਘੱਟੀ ਆਂਦਾ, ਪਰਾਂ ਹੋ ਜਾ।
ਯਾਰ, ਲਾਇਆ ਚੜ੍ਹ ਦੇ, ਚੜ੍ਹ ਆਇਆ ਚੜ੍ਹ। ਆ ਮੈਂ ਵਲੋਗ ਦੇ ਆਰੇ ਲੱਗਾ ਸਾਂ ਭਰਾ। ਲਓ ਜੀ, ਆ ਗਏ ਹੁਣ ਪੱਠਿਆਂ ਟੱਕ ਦੇ ਵਿੱਚ ਤੇ ਵੱਢਣ ਲੱਗੇ ਆ ਪੱਠੇ। ਪਹਿਲੇ ਟੱਕ ਮਿਣ ਲਈਏ, ਮਿਣ ਕੇ ਟੱਕ ਤੇ ਵੱਢਦੇ ਆ ਪੱਠੇ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਆ ਵਿਹਲੇ ਤੇ ਚੱਲੇ ਆ ਡੇਰੇ ਤੇ। ਚਾਚੇ ਦਾ ਵੀ ਸ਼ੌਂਕ ਹੈ ਡੰਗਰ ਹਲੇ ਹੈਂ। ਕਿਉਂ ਚਾਚਾ, ਪੂਰਾ ਸ਼ੌਂਕ?
ਬਿਲਕੁਲ ਜੀ, ਇਹਨਾਂ ਨਾਲ ਹੀ ਬਾਰਾਂ ਨੇ ਯਾਰ, ਅਸੀਂ ਕਿਹੜੇ ਪੜ੍ਹੇ ਹੋਏ ਆ ਵੀ।
ਠੀਕ ਹੈ,
ਜੋ ਪਿਓ ਕੀਤਾ ਉਹ ਹੀ ਕਰਨਾ।
ਬਿਲਕੁਲ, ਪਿਓ ਦਾਦੇ ਵਾਲਾ ਕੰਮ ਅਗਾਂਹ ਤੱਕ ਹੀ ਜਾਣਾ।
ਹਾਂ, ਜਦੋਂ ਪੜ੍ਹੇ ਹੀ ਨਹੀਂ।
ਅੱਗੋਂ ਇਹਨਾਂ ਦੇ ਦਾਦੇ ਤੇ, ਅੱਗੋਂ ਇਹਨਾਂ ਦੇ ਪਿਓ ਤੇ, ਹੁਣ ਇਹਨਾਂ ਤੇ, ਅੱਗੋਂ ਇਹਨਾਂ ਦੀ ਔਲਾਦ ਤੇ ਹੈਂ।
ਹਾਂਜੀ,
ਵਿਰਸਾ ਵੀ ਤੇ ਕਿਸੇ ਨੇ ਸਾਂਭਣਾ ਕਿ ਨਹੀਂ? ਕਿਉਂ ਚਾਚਾ, ਵਿਰਸਾ ਵੀ ਤੇ ਸਾਂਭਣਾ ਕਿਸੇ ਨੇ।
ਬਿਲਕੁਲ ਜੀ, ਪਿਓ ਦਾਦੇ ਦੀ ਵਿਰਾਸਤ ਅਸੀਂ ਉਹਨੂੰ ਕਿਵੇਂ ਛੱਡੀਏ ਵੀ ਭੋਏ ਭੋਏ ਵੰਡ ਦਾ ਸਾਡਾ ਕੋਈ ਨਹੀਂ।
ਜਦੋਂ ਜਦੋਂ ਅਸੀਂ ਇਹ ਸ਼ੈਵਾਂ ਛੱਡ ਗਏ ਹੈਂ ਤੇ ਫਿਰ ਉਹ ਚੀਜ਼ ਤੇ ਨਹੀਂ ਨਾ ਰਹਿਣੀ ਹੁਣ।
ਤੇ ਅਸੀਂ ਲੋਕ ਬਚੇ ਕਿਉਂ ਆ ਬਿਮਾਰੀਆਂ ਤੋਂ? ਇਹਨਾਂ ਗੱਲਾਂ ਤੋਂ ਬਚੇ ਹੋਏ ਆ।
ਬਿਲਕੁਲ, ਸ਼ੁਕਰ ਅਲਹਮਦੁਲਿਲਾ।
ਸ਼ਹਿਰ ਦੇ ਵਿੱਚ ਚਲਾ ਜਾ, ਘਰ ਦੇ ਵਿੱਚ ਸੌ ਪਰਸੈਂਟ ਦੇ ਵਿੱਚੋਂ ਅੱਸੀ ਪਰਸੈਂਟ ਲੋਕ ਮਰੀਜ਼ ਹੋ ਸਨ।
ਹਾਂਜੀ, ਹੂੰ
ਪਿੰਡ ਥਾਂ ਤੇ ਆ ਜਾ, ਪਿੰਡ ਥਾਂ ਤੇ ਅੱਲਾ ਦੇ ਬੰਦਿਆ ਸੌ ਦੇ ਵਿੱਚੋਂ ਵੀਹ ਪਰਸੈਂਟ ਮਰੀਜ਼ ਹੋ ਸਨ, ਅੱਸੀ ਪਰਸੈਂਟ ਬਚੇ ਹੋ ਸਨ।
ਹੂੰ
ਕਿਉਂ? ਉਹਨਾਂ ਕੱਚੀ ਪੱਕੀ ਸਬਜ਼ੀ ਨੇਰੇ ਸਵੇਰੇ ਵੇਲੇ ਕੁਵੇਲੇ ਭੱਜਿਆ ਵਤਨਾ, ਗਿੱਲਾ ਸੁੱਕਾ ਖਾਣਿਆ ਵਤਨਾ, ਇਹਦੇ ਨਾਲ ਬਿਮਾਰੀ ਨਹੀਂ ਚਿੰਬੜਦੀ।
ਹਾਂ, ਆਹੋ। ਚਲੋ ਜੀ, ਚੱਲਦੇ ਡੇਰੇ ਤੇ, ਮਾਲ ਡੰਗਰ ਨੂੰ ਪਾਣੀ ਪੂਣੀ ਡਾਹੁੰਦੇ ਹਾਂ। ਲਓ ਜੀ, ਸ਼ਾਮ ਹੋ ਗਈ ਆ, ਮਾਲ ਡੰਗਰ ਨੂੰ ਪਾਣੀ ਡਾਹ ਕੇ ਤੇ ਇਹਨਾਂ ਨੂੰ ਕਰਦੇ ਨੇ ਅੰਦਰ, ਇਹ ਪੱਠੇ ਪੁੱਠੇ ਖਾਣਗੀਆਂ ਤੇ ਆਪਾਂ ਕਰਦੇ ਇੱਥੇ ਵਲੋਗ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ।